ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੀ ਮੋਗਾ ਦੇ ਵਿੱਚ ਜਿਹੜੀ ਰੈਲੀ ਹੋਈ ਸੀ, ਉਹ ਇਕੱਠ ਦੇਖ ਕੇ ਅਕਾਲੀਆਂ ਦਾ ਆਕਾ ਸੁਖਬੀਰ ਬਾਦਲ, ਅਕਾਲੀ ਦਲ ਦਾ ਪ੍ਰਧਾਨ, ਹੋਇਆ ਕਮਲਾ ਪਾਗਲ। ਕਿਉਂ? ਕਿਉਂਕਿ ਜੋ ਕੁਛ ਉਹਨੇ ਬੋਲਿਆ, ਉੱਥੋਂ ਇਹ ਸਾਬਤ ਹੁੰਦਾ ਹੈ ਵੀ ਬਾਦਲ ਪਿੰਡ ਦੇ ਵਿੱਚ ਇੱਕ ਪਾਗਲਖਾਨਾ ਬਣਾਉਣਾ ਪਊ। ਇਹ ਕੀ ਕਹਿ ਰਿਹਾ? ਕਹਿੰਦਾ ਇਹ ਰੈਲੀ ਤੇ ਫਜ਼ੂਲ ਪੈਸਾ ਲਾਇਆ, ਲੋਕਾਂ ਨੂੰ ਗੁੰਮਰਾਹ ਕੀਤਾ, ਤੇ ਨਾਲ ਹੀ ਕਹਿੰਦਾ ਬਸ ਮੈਨੂੰ ਪੰਜ ਸਾਲ ਵਾਸਤੇ ਪੰਜਾਬ ਦੇ ਦਿਓ, ਪੰਜ ਸਾਲ ਬਾਅਦ। ਔਰ ਇੱਕ ਇਹ ਗੱਲ ਕਹੀ, ਕਹਿੰਦਾ ਸਭ ਤੋਂ ਨਿਕੰਮੀ ਸਰਕਾਰ ਜਿਹੜੀ ਹੈ ਨਾ, ਉਹ ਝਾੜੂ ਵਾਲਿਆਂ ਦੀ ਹੈ, ਸਭ ਤੋਂ ਨਿਕੰਮੀ। ਅੱਛਾ, ਦੋ ਸ਼ਬਦ ਨਾ ਬਹੁਤ ਵੱਡੇ ਵੱਡੇ, ਇੱਕ ਤਾਂ ਕੰਜਰ, ਇੱਕ ਖੜਪੰਜਰ, ਦੋ ਸ਼ਬਦ ਹੈ। ਜੇ ਤੁਸੀਂ ਸਭ ਤੋਂ ਹਰਾਮਖੋਰ ਪਾਰਟੀ ਦੀ ਗੱਲ ਕਰਨੀ ਹੋਵੇ, ਉਹ ਜਿਹਨੇ ਸ਼੍ਰੋਮਣੀ ਕਮੇਟੀ ਵੀ ਬਰਬਾਦ ਕਰਤੀ, ਜਿਹਨੇ ਪੰਜਾਬ ਦੇ ਵਿੱਚ ਨਸ਼ਾ ਲਿਆਂਦਾ, ਪੰਜਾਬ ਬਰਬਾਦ ਕਰਤਾ, ਉਹ ਪਾਰਟੀ ਅਕਾਲੀ ਦਲ। ਕਹਿੰਦਾ ਮੈਨੂੰ ਪੰਜ ਸਾਲ ਦੇ ਦਿਓ, ਪੰਜ ਸਾਲਾਂ ਵਿੱਚ ਪੰਜਾਬ ਦੀ ਨੁਹਾਰ ਬਦਲ ਦੂੰ। ਇਹ ਪਹਿਲਾਂ ਪਾਣੀ 'ਚ ਬੱਸਾਂ ਚਲਾਉਣ ਦੀਆਂ ਗੱਲਾਂ ਕਰਦਾ ਹੁੰਦਾ ਸੀ, ਪੰਜਾਬ ਨੂੰ ਕੈਲੀਫੋਰਨੀਆ ਬਣਾਉਣ ਦੀ ਗੱਲ ਕਰਦਾ ਹੁੰਦਾ ਸੀ, ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਸੀਟਾਂ ਕਿੰਨੀਆਂ ਆਈਆਂ? ਤਿੰਨ। ਜਿਹੜੀਆਂ ਕਰਤੂਤਾਂ ਹੁਣ ਕਰ ਰਹੇ ਨੇ, ਦੋ ਹਜ਼ਾਰ ਸਤਾਈ ਵਿੱਚ ਮੈਨੂੰ ਲੱਗਦਾ ਇੱਕ ਵੀ ਨਹੀਂ ਆਉਣੀ। ਇੱਥੋਂ ਪਤਾ ਲੱਗਦਾ ਵੀ ਇਹ ਬੰਦੇ ਕਿੰਨੇ ਬੁਖਲਾਏ ਹੋਏ ਨੇ, ਕਿੰਨੇ ਕਮਲੇ ਹੋਏ ਫਿਰਦੇ ਆ। ਅੱਛਾ, ਜਿਹੜੇ ਮੂਹਰੇ ਬੈਠੇ ਸੁਣਨ ਵਾਲੇ ਨੇ ਨਾ, ਇਹਨਾਂ ਵਿੱਚ ਜੇ ਦੋ ਹਜ਼ਾਰ ਬੰਦਾ ਹੁੰਦਾ, ਮੰਨ ਕੇ ਚੱਲੋ ਜੇ ਦੋ ਹਜ਼ਾਰ ਦਾ ਇਕੱਠ ਹੋਵੇ ਨਾ, ਤਾਂ ਘੱਟੋ ਘੱਟ ਪੰਦਰਾਂ ਸੌ ਬੰਦਾ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੁੰਦਾ ਇਹਨਾਂ ਵਿੱਚ ਘੱਟੋ ਘੱਟ, ਤੇ ਪਿੱਛੇ ਰਹਿ ਗਿਆ ਪੰਜ ਸੌ। ਪੰਜ ਸੌ ਕੌਣ ਹੁੰਦਾ? ਜਿਹਨੂੰ ਖਾਸਾ ਦਾਰੂ ਦਾ ਅੱਧੀ ਅੱਧੀ ਦਿੱਤਾ ਹੁੰਦਾ, ਚਿੱਟੀ ਨਹੀਂ ਹੁੰਦੀ ਖਾਸਾ ਹਰਿਆਣੇ ਦੀ, ਸਸਤੀ ਹੁੰਦੀ ਹੈ, ਉਹ ਅੱਧੀ ਅੱਧੀ ਦਿੱਤਾ ਹੁੰਦਾ ਇਹਨਾਂ ਨੂੰ, ਉਹ ਹੁੰਦਾ। ਤੇ ਬਸ ਇਹ ਕਹਿ ਲਓ ਵੀ ਜਿਹੜੇ ਸਟੇਜ ਤੇ ਬੈਠੇ ਹੁੰਦੇ ਨੇ ਤੀਹ ਚਾਲੀ ਕੁ ਅਕਾਲੀ ਦਲ ਪਾਰਟੀ ਦੇ, ਉਹੀ ਹੁੰਦੇ ਆ। ਬਾਕੀ ਜਿਹੜੇ ਮੂਹਰੇ ਬੈਠੇ ਹੁੰਦੇ ਆ, ਪੰਦਰਾਂ ਸੌ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੋ ਗਿਆ, ਕੁਛ ਭਈਏ ਇਕੱਠੇ ਕੀਤੇ ਹੁੰਦੇ ਗੋਲ ਡੱਗੀਆਂ ਤੋਂ ਮਜ਼ਦੂਰ, ਕੁਛ ਖਾਸਾ ਦਾਰੂ ਵਾਲੇ। ਤੇ ਇਹ ਵੋਟਾਂ ਨਹੀਂ ਹੁੰਦੀਆਂ, ਇਹ ਬਸ ਇਹਨਾਂ ਨੂੰ ਕਿਹਾ ਹੁੰਦਾ ਵੀ ਘੰਟਾ ਕੁ ਅਸੀਂ ਬੋਲਣਾ, ਬਸ ਅਕਾਲੀ ਦਲ ਦੀ ਤੱਕੜੀ ਵਾਲੀ ਝੰਡੀ ਫੜ ਕੇ ਤੁਸੀਂ ਬੈਠੇ ਰਹਿਣਾ ਮੂਹਰੇ, ਤੇ ਜਦੋਂ ਮੈਂ ਸਾਹ ਲਿਆ ਉਦੋਂ ਤੁਸੀਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਇਦਾਂ ਕਹਿ ਦਿਓ। ਇਦਾਂ ਸਾਰਾ ਕੁਝ ਪਲਾਨ ਕੀਤਾ ਹੁੰਦਾ ਇਹਨਾਂ। ਤੇ ਇਹ ਹੁਣ ਕਿ ਸਾਨੂੰ ਮੌਕਾ ਦੇ ਦਿਓ, ਵੀ ਤੁਹਾਨੂੰ ਮੌਕਾ ਪੰਜ ਸਾਲ ਦਿੱਤਾ ਸੀ ਅਗਲੇ ਨੇ, ਪੂਰੇ ਪੰਜਾਬ ਨੇ ਪੰਜ ਸਾਲ ਨਹੀਂ ਪੰਜ ਵਾਰੀ।
ਚਲੋ ਜੇ ਕੁੱਲ ਮਿਲਾ ਕੇ ਕਹੀਏ ਤਾਂ ਅਠਾਰਾਂ ਉੱਨੀ ਸਾਲ ਇਹਨਾਂ ਨੇ ਪੰਜਾਬ ਤੇ ਰਾਜ ਕੀਤਾ ਤੇ ਕੀਤਾ ਕੀ ਹੈ? ਪਤਾ ਕਹਿਣਗੇ ਆਹ ਸੜਕਾਂ ਅਸੀਂ ਬਣਾਤੀਆਂ। ਸੜਕਾਂ ਬਣਾਉਣ ਵਿੱਚ ਇਹਨਾਂ ਦਾ ਇੱਕ ਪਰਸੈਂਟ ਰੋਲ ਨਹੀਂ, ਸੈਂਟਰ ਦੀ ਪਾਲਿਸੀ ਹੈ ਔਰ ਪ੍ਰਾਈਵੇਟ ਕੰਪਨੀਆਂ ਨੇ ਟੋਲ ਪਲਾਜ਼ੇ ਲਾ ਕੇ ਲੋਕਾਂ ਦਾ ਪੈਸਾ ਇਕੱਠਾ ਕਰਕੇ ਉਹ ਸੜਕਾਂ ਬਣਾਈਆਂ ਨੇ। ਇਹਨਾਂ ਸੜਕਾਂ ਵਿੱਚ ਕੀ ਹੈ? ਕੁਛ ਵੀ ਨਹੀਂ। ਉਹ ਜਿਨ੍ਹਾਂ ਨੂੰ ਠੇਕੇ ਦਿੱਤੇ ਸੀ ਨਾ, ਉਹ ਚੌਗਣੇ ਪੈਸੇ ਕਮਾ ਕੇ ਉੱਠੇ ਨੇ ਸੜਕਾਂ ਤੋਂ। ਹਲੇ ਵੀ ਕਈ ਪਲਾਜ਼ੇ ਚੱਲਦੇ ਆ, ਟੋਲ ਪਲਾਜ਼ੇ। ਇਹਨਾਂ ਨੇ ਕੱਖ ਨਹੀਂ ਕੀਤਾ। ਇਹਨਾਂ ਤਾਂ ਜਿਹੜੇ ਉਹ ਸੜਕਾਂ ਦੇ ਦਰਖਤ ਨਹੀਂ ਹੁੰਦੇ ਸੀ ਲੱਗੇ ਹੋਏ, ਉਹ ਵਢਾ ਕੇ ਵੇਚੇ ਆ। ਆਹ ਹੁਣ ਜਿਹੜੇ ਦੋ ਤਿੰਨ ਰੋਡ ਹੋਰ ਬਣਨੇ ਉਹਨਾਂ ਨੇ, ਤੁਸੀਂ ਦੇਖੋ ਦਰਖਤ ਕਿੰਨੇ ਲੱਗੇ ਆ। ਜਦੋਂ ਆਰਡਰ ਹੋ ਗਿਆ ਵੀ ਹਾਂ ਇਹ ਸੜਕ ਬਣਨੀ ਹੈ, ਇਹ ਸਾਰੇ ਦਰਖਤ ਵਢਾ ਕੇ ਵੇਚਣਗੇ ਹੀ। ਅਰਬਾਂ ਖਰਬਾਂ ਦੀ ਉਹ ਉਹ ਜਾਣੀ ਕਿ ਕਹਿ ਲਈਏ ਵੀ ਲੱਕੜ ਹੈ ਜਿਹੜੀ ਇਹ ਵੇਚਣਗੇ, ਪੱਟ ਕੇ ਵੇਚਣਗੇ, ਇਹ ਤਾਂ ਖਾਣਗੇ। ਫਿਰ ਇਹ ਅੜ ਜਾਂਦੇ ਨੇ ਵੀ ਟੋਲ ਪਲਾਜ਼ਾ ਇੱਥੇ ਨਹੀਂ ਇੱਥੇ ਲਾਓ। ਮਤਲਬ ਜੇ ਇੱਥੇ ਲਾਓਗੇ ਤਾਂ ਪੈਸੇ ਘੱਟ ਬਣਨਗੇ, ਜੇ ਇੱਥੇ ਲਾਓਗੇ ਪੈਸੇ ਵੱਧ ਮਿਲਣਗੇ, ਉਹਦੇ ਵਿੱਚ ਸਾਨੂੰ ਕਮਿਸ਼ਨ ਚਾਹੀਦਾ। ਇਹਨਾਂ ਦਾ ਇੱਦਾਂ ਕੰਮ ਕੀਤਾ ਹੋਇਆ। ਤੇ ਹੁਣ ਚੀਕਾਂ ਕਿਉਂ ਮਾਰਦੇ ਨੇ? ਮੋਗੇ ਰੈਲੀ ਵਿੱਚ ਇਕੱਠ ਹੋ ਗਿਆ ਬਾਹਲਾ, ਆਮ ਆਦਮੀ ਪਾਰਟੀ ਦੀ ਰੈਲੀ ਵਿੱਚ ਇਕੱਠ ਹੋ ਗਿਆ ਬਹੁਤ ਜ਼ਿਆਦਾ। ਬਾਕੀ ਉਹਨੇ ਸ਼ਰੇਆਮ ਕਹਿਤਾ, ਕਹਿੰਦਾ ਜਿਨ੍ਹਾਂ ਨੇ ਨੌਜਵਾਨੀ ਦੀਆਂ ਜੜ੍ਹਾਂ ਵਿੱਚ ਚਿੱਟਾ ਪਾਇਆ, ਜਾਣੀ ਕਿ ਨਾੜਾਂ ਵਿੱਚ ਚਿੱਟਾ ਪਾਇਆ, ਕਹਿੰਦਾ ਉਹਨਾਂ ਪਾਰਟੀਆਂ ਦੀਆਂ ਮੈਂ ਜੜ੍ਹਾਂ ਵੱਢੂੰ। ਇਹ ਭਗਵੰਤ ਮਾਨ ਨੇ ਗੱਲ ਕਹੀ। ਜੜ੍ਹਾਂ ਵੱਢਣ ਤੋਂ ਮਤਲਬ ਕੀ ਹੈ? ਵੀ ਤੁਹਾਨੂੰ ਇੱਕ ਵੀ ਸੀਟ ਨਹੀਂ ਮਿਲਣੀ ਦੋ ਹਜ਼ਾਰ ਸਤਾਈ ਦੇ ਵਿੱਚ। ਇਹ ਕਮਲੇ ਤਾਂ ਹੋਏ ਫਿਰਦੇ ਆ। ਚਲੋ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਇੱਕ ਹੁੰਦਾ ਕੰਜਰ, ਇੱਕ ਹੁੰਦਾ ਖੜਕੰਜਰ। ਇਹ ਉਹ ਨੇ ਖੜਕੰਜਰ ਸਿਰਾ, ਜਾਣੀ ਕਿ ਇਹ ਕਹਿ ਲਓ। ਇੱਕ ਮੈਂ ਕਈ ਵਾਰੀ ਗੱਲ ਸੁਣਾਈ ਆ, ਕੋਈ ਪਿੰਡ ਵਿੱਚ ਬੰਦਾ ਚੜ੍ਹਾਈ ਕਰ ਗਿਆ, ਮਰ ਗਿਆ, ਜਾਣੀ ਕਿ ਉਹ ਚਾਰ ਭਰਾ ਸੀਗੇ ਤੇ ਜਿਹੜਾ ਮਰ ਗਿਆ ਉਹ ਬਹੁਤ ਸਿਰਾ ਬੰਦਾ ਸੀ, ਜਾਣੀ ਕਿ ਕਹਿ ਲਏ ਵੀ ਜਾਣੀ ਕਿ ਪੂਰਾ ਗੁੰਡਾ ਸੀ ਸਿਰੇ ਦਾ, ਇਹ ਕਹਿ ਲਓ। ਹੁਣ ਉਹਨੂੰ ਸਰੋਪਾ ਸ਼ਰਧਾਂਜਲੀ ਦੇਣੀ ਹੁੰਦੀ ਹੈ ਜਦੋਂ ਬਾਅਦ ਦੇ ਵਿੱਚ ਭੋਗ ਪੈਂਦਾ। ਹੁਣ ਜਿਹਨੂੰ ਕਿਹਾ ਗਿਆ ਵੀ ਚੱਲ ਉੱਠ ਕੇ ਦੋ ਸ਼ਬਦ ਬੋਲ, ਉਹਨੇ ਆਖਿਆ ਵੀ ਮੈਂ ਹੁਣ ਕੀ ਕਹੂੰਗਾ। ਤੇ ਉਹ ਬੰਦਾ ਸਿਆਣਾ ਸੀ, ਉਹ ਕਹਿੰਦਾ ਜੀ ਇਹ ਜਿਹੜਾ ਫਲਾਣਾ ਸਿੰਘ ਮਰ ਗਿਆ ਤੇ ਇਹ ਤਾਂ ਵਧੀਆ ਹੈਗਾ ਸੀਗਾ, ਜਿਹੜੇ ਪਿੱਛੇ ਰਹਿੰਦੇ ਨੇ ਤਿੰਨ ਉਹ ਇਹ ਤੋਂ ਵੀ ਵਧੀਆ ਨੇ। ਉਹਨੇ ਐਂ ਕਹਿ ਕੇ ਖਹਿੜਾ ਛੁਡਾ ਲਿਆ। ਮਤਲਬ ਵੀ ਜਿਹੜਾ ਮਰ ਗਿਆ ਇਹ ਤਾਂ ਕੰਜਰ ਸੀ, ਜਿਹੜੇ ਪਿੱਛੇ ਰਹਿੰਦੇ ਨੇ ਤਿੰਨ ਉਹ ਖੜਕੰਜਰ ਨੇ। ਯਾਨੀ ਕਿ ਆ ਇਸ ਤਰੀਕੇ ਨਾਲ ਇਹਨਾਂ ਨੂੰ ਸੰਬੋਧਨ ਕੀਤਾ ਜਾ ਸਕਦਾ।
ਜਿੰਨੇ ਚਿਰ, ਯਾਨੀ ਕਿ ਜਿੰਨਾ ਚਿਰ ਇਹ ਕਾਬਜ਼ ਰਹੇ ਨੇ, ਪੰਜਾਬ ਦੀ ਸਰਕਾਰ ਰਹੀ ਹੈ, ਇਹਨਾਂ ਅਕਾਲੀਆਂ ਦੀ ਸਰਕਾਰ ਰਹੀ ਹੈ, ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਨੌਜਵਾਨੀ ਬਰਬਾਦ ਕੀਤੀ, ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਕਰਤਾ, ਕੌਮ ਦੇ ਵਿੱਚ ਬੇੜਾ ਗਰਕ ਕਰਤਾ, ਬੇਅਦਬੀਆਂ ਕਰਾਤੀਆਂ। ਜਾਣੀ ਕਿ ਸਭ ਤੋਂ ਮਾੜੀ ਸਰਕਾਰ ਜੇ ਕਿਤੇ ਪੰਜਾਬ ਵਿੱਚ ਰਹੀ ਹੈ, ਉਹ ਅਕਾਲੀਆਂ ਦੀ ਰਹੀ ਹੈ, ਜਿਹਨਾਂ ਨੂੰ ਜਵਾਬ ਦੇਣਾ ਹੋਵੇ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।